ਹਾਂਜੀ ਦੋਸਤੋ, ਅਜੇ ਸੈਟਿੰਗ ਨਹੀਂ ਆ ਰਹੀ, ਸੈਟਿੰਗ ਕਰ ਲਈਏ। ਹਾਂਜੀ ਦੋਸਤੋ, ਛੋਟੇ ਸਾਹਿਬਜਾਦੇ ਦੀ ਸ਼ਹੀਦੀ ਅਤੇ ਸਾਡੀ ਕਾਇਆ, ਮਨ ਅਤੇ ਪਰਿਵਾਰ ਨਾਲ ਗਹਿਰਾ ਸੰਬੰਧ, ਇਹ ਵਿਸ਼ਾ ਸੀ ਸਾਡਾ ਅੱਜ। ਸਾਰਿਆਂ ਦਾ ਇਸ ਵਿਸ਼ੇ ਦੇ ਵਿੱਚ ਸਵਾਗਤ ਹੈ। ਅੱਜ ਦਾ ਵਿਸ਼ਾ ਸਿਰਫ ਇਤਿਹਾਸਕ ਨਹੀਂ, ਇਹ ਜੀਵਨ ਨੂੰ ਸਹੀ ਤਰੀਕੇ ਨਾਲ ਜੀਣ ਦੀ ਸਿੱਖਿਆ ਹੈ। ਇਸ ਸੰਬੰਧੀ ਆਪਣੇ ਵਿਚਾਰ ਜ਼ਰੂਰ ਦੇਵੋ ਜੀ। ਚੈਨਲ ਨੂੰ subscribe, like, share ਤੇ ਕਮੈਂਟ ਜ਼ਰੂਰ ਕਰੋ ਤੇ bell ਦਾ ਬਟਨ ਜ਼ਰੂਰ ਦੱਬੋ। ਹਾਂਜੀ ਦੋਸਤੋ, ਸਾਹਿਬਜਾਦਿਆਂ ਦੀ ਸ਼ਹੀਦੀ ਜਿਹੜੀ ਹੈ ਉਹ ਸਾਡੇ ਨਾਲ ਕੀ ਸੰਬੰਧ ਰੱਖਦੀ ਹੈ? ਬਿਲਕੁਲ ਉਹ ਉਹਦਾ ਸਾਡੇ ਨਾਲ, ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਹੈ ਇਹਦਾ ਸੰਬੰਧ ਸਾਡੇ ਕਾਇਆ ਨਾਲ ਹੈ, ਸਾਡੇ ਪਰਿਵਾਰ ਨਾਲ ਹੈ, ਸਾਡੇ ਮਨ ਨਾਲ ਹੈ। ਅਤੇ ਇਹ ਦੇਖੋ ਤੁਸੀਂ ਵੀ ਜਿਹੜਾ ਜਿਹੜੇ ਸ਼ਹੀਦ ਨੇ, ਸ਼ਹੀਦ ਕਿਤੇ ਕੋਈ ਆਮ ਹੀ ਇੱਕੀ ਦੁੱਕੀ ਬੰਦਾ ਸ਼ਹੀਦ ਨਹੀਂ ਹੁੰਦਾ। ਸ਼ਹੀਦ ਹੋਣ ਦੇ ਲਈ ਉਹਦਾ ਦ੍ਰਿੜ ਇਰਾਦਾ, ਉਹਦਾ ਮਾਨਸਿਕ ਤੌਰ 'ਤੇ ਤਾਕਤਵਰ ਅਤੇ ਸਰੀਰਕ ਤੌਰ 'ਤੇ ਤਾਕਤਵਰ ਅਤੇ ਮਾਨਸਿਕ ਤੌਰ 'ਤੇ ਪੂਰਾ ਸਟਰੋਂਗ ਹੋਣਾ ਚਾਹੀਦਾ ਅਤੇ ਉਹ ਡਰ ਡਰ ਤੋਂ ਦੂਰ ਹੋਣਾ ਚਾਹੀਦਾ। ਇਸ ਕਰਕੇ ਜਿਹੜਾ ਸਾਹਿਬਜ਼ਾਦਿਆਂ ਨੇ ਜੋ ਸ਼ਹੀਦੀ ਦਿੱਤੀ ਹੈ ਜਾਂ ਜੋ ਸਮੇਂ ਦੀ ਜ਼ਾਲਮ ਹਕੂਮਤ ਨਾਲ ਉਹ ਲੜੇ ਨੇ, ਉਹ ਗੱਲਾਂ ਬਾਤਾਂ ਕੀਤੀਆਂ ਨੇ, ਉਹ ਕਿਤੇ ਉਸੇ ਦਿਨ ਨਹੀਂ ਉਹਨਾਂ ਨੂੰ ਫੁਰੀਆਂ, ਨਾ ਉਸੇ ਦਿਨ ਦਾਦੀ ਜੀ ਨੇ ਉਹਨਾਂ ਨੂੰ ਦੱਸਿਆ, ਮਾਤਾ ਗੁਜਰੀ ਜੀ ਨੇ ਉਸੇ ਦਿਨ ਨਹੀਂ ਸੀ ਦੱਸਿਆ। ਪਰ ਗੱਲ ਇਹ ਹੈ ਵੀ ਇਸ ਇਸ ਕੰਮ ਦੇ ਲਈ ਤੁਸੀਂ ਇਸ ਕੰਮ ਦੇ ਲਈ ਜਿਹੜਾ ਸਾਹਿਬਜ਼ਾਦੇ ਨੇ ਉਹਨਾਂ ਨਾਲ ਲੜਾਈ ਲੜੀ ਹੈ, ਗੱਲਾਂ ਬਾਤਾਂ ਕੀਤੀਆਂ, ਉਹਦੇ ਲਈ ਉਹਨਾਂ ਦਾ ਮਾਹੌਲ ਸੀ ਜਿਹੜਾ, ਉਹਨਾਂ ਦੀ ਪਰਵਰਿਸ਼ ਸੀ, ਉਹ ਕਿਹੋ ਜਿਹੇ ਮਾਹੌਲ 'ਚ ਹੋਈ ਆ। ਮਾਤਾ ਗੁਜਰੀ ਜੀ ਨੇ, ਉਹਨਾਂ ਦੀ ਮਾਵਾਂ ਨੇ, ਗੁਰੂ ਸਾਹਿਬ ਨੇ, GuruGobind Singh ਜੀ ਨੇ, ਛੋਟੇ ਦੂਜੇ ਵੱਡੇ ਸਾਹਿਬਜ਼ਾਦੇ ਅਤੇ ਆਲੇ ਦੁਆਲੇ ਸਿੱਖ ਗਏ ਸੀ। ਉਹ ਮਾਹੌਲ ਕਿਹੋ ਜਿਹਾ ਸਿਰਜਿਆ ਹੋਇਆ ਸੀ, ਉਹਨਾਂ ਨੂੰ ਸਿੱਖਿਆ ਕਿਹੋ ਜਿਹੀ ਦਿੱਤੀ ਹੋਈ ਸੀ, ਉਸ ਕਰਕੇ ਹੀ ਉਹ ਜਿਹੜਾ ਜ਼ੁਲਮ ਦਾ ਟਾਕਰਾ ਕੀਤਾ ਅਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਇੱਕ ਛੋਟੀ ਮੋਟੀ ਗੱਲ ਨਹੀਂ ਹੈ। ਹੁਣ ਅਸੀਂ ਆਪਣੇ ਵੱਲ ਵੀ ਝਾਤੀ ਮਾਰ ਲਈਏ, ਸਾਡੇ ਪਰਿਵਾਰ ਨਾਲ ਕੀ ਸੰਬੰਧ ਹੈ, ਅਸੀਂ ਪਰਿਵਾਰ ਦੇ ਵਿੱਚ ਕੀ ਕਰਦੇ ਹਾਂ। ਸਾਡੇ ਨਾਲ ਪਰਿਵਾਰ ਨਾਲ ਇਹ ਸੰਬੰਧ ਹੈ ਕਿ ਅਸੀਂ ਕੀ ਕਰਦੇ ਹਾਂ, ਆਪਣੇ ਬੱਚਿਆਂ ਲਈ ਕੀ ਕਿਹੋ ਜਿਹਾ ਮਾਹੌਲ ਸਿਰਜਦੇ ਹਾਂ। ਇਹ ਹੁਣ ਅਸੀਂ ਸੋਚਣਾ, ਅਸੀਂ ਆਪਣੇ ਅੰਦਰ ਝਾਤੀ ਮਾਰੀਏ ਕਿ ਇਹ ਜਿਹੜੇ ਮਾਹੌਲ ਅਸੀਂ ਸਿਰਜਿਆ, ਅਸੀਂ ਕਿਸ ਤਰ੍ਹਾਂ ਦਾ ਮਾਹੌਲ ਸਿਰਜਦੇ ਹਾਂ, ਸਾਡੇ ਬੱਚੇ ਕੀ ਸਿੱਖਦੇ ਨੇ, ਸਾਡੇ ਬੱਚੇ ਕੀ ਕਰਦੇ ਨੇ, ਕੀ ਕਰਨਗੇ, ਜੋ ਅਸੀਂ ਕਰਦੇ ਹਾਂ ਉਹੀ ਸਾਡੇ ਬੱਚੇ ਕਰਨਗੇ ਦੋਸਤੋ। ਇਸ ਕਰਕੇ ਸਾਡਾ ਇਹ ਬੱਚ ਇਹਨਾਂ ਦੀ ਸ਼ਹੀਦੀ ਦਾ ਜਿਹੜਾ ਸਾਡੇ ਪਰਿਵਾਰ ਨਾਲ ਇਹ ਸੰਬੰਧ ਹੈ, ਸਾਡੇ ਕਾਇਆ ਨਾਲ ਸੰਬੰਧ ਕਿਵੇਂ ਹੈ, ਸਾਡੇ ਮਨ ਦੇ ਉੱਤੇ ਕਿਵੇਂ ਹੈ, ਸਾਡੇ ਉਹਨਾਂ ਦੇ ਉਹਨਾਂ ਦੇ ਡਰ ਨਹੀਂ ਸੀ ਹੈਗਾ ਕੋਈ। ਦੇਖੋ, ਜਦੋਂ ਬੰਦੇ ਨੂੰ ਡਰ ਨਹੀਂ ਹੁੰਦਾ ਤਾਂ ਉਹਦੇ ਜਿਹੜੇ, ਜਦੋਂ ਬੰਦਾ ਡਰ ਤੋਂ ਉੱਪਰ ਉੱਠ ਖੜ੍ਹਦਾ, ਉਹਨੂੰ ਕੋਈ ਡਰ ਨਹੀਂ ਹੁੰਦਾ, ਤਾਂ ਉਹਦੇ ਜਿਹੜੇ ਰੋਗ ਨੇ ਜਾਂ ਉਹਦੇ ਜਿਹੜੀ ਲਾਲਚ ਆ, ਉਹਦੀ ਕੋਈ ਭਾਵਨਾ, ਉਹ ਸਾਰੀਆਂ ਖਤਮ ਹੋ ਜਾਂਦੀਆਂ ਨੇ। ਤਾਂ ਕਰਕੇ ਇਹ ਬੰਦਾ ਸ਼ਹੀਦੀ ਪ੍ਰਾਪਤ ਕਰ ਸਕਦਾ। ਇਸ ਕਰਕੇ ਇਹ ਮਨ ਦੇ ਉੱਤੇ, ਮਨ ਨੂੰ ਸਾਡੇ ਨੂੰ ਦ੍ਰਿੜ ਕਰਨਾ, ਇਹਦੇ ਵਿੱਚੋਂ ਜਿਹੜੇ ਦੂਸਰੇ ਵਿਚਾਰ ਨੇ ਉਹਨਾਂ ਨੂੰ ਖਤਮ ਕਰ ਦਿਓ। ਅਤੇ ਇਹ ਅਤੇ ਜਿਹੜਾ ਸਾਡਾ ਸਾਡੀ ਕਾਇਆ ਦੇ ਉੱਤੇ, ਕਾਇਆ ਇਹ ਹੈ ਵੀ ਸਾਨੂੰ ਕਾਇਆ ਨਿਰੋਗੀ ਰੱਖਣੀ ਪੈਣੀ ਆ, ਮਾਨਸਿਕ ਤੌਰ 'ਤੇ ਸਾਨੂੰ ਸਟਰੋਂਗ ਹੋਣਾ ਪੈਣਾ, ਠੀਕ ਹੈ ਨੀ। ਅਤੇ ਉਮਰ ਘੱਟ, ਜਿਹੜੇ ਉਮਰ ਘੱਟ ਜਿਹੜੀ ਹੁੰਦੀ ਆ, ਉਮਰ ਘੱਟ ਹੈ, ਹੌਸਲਾ ਪਹਾੜ ਵਰਗਾ, ਇਹ ਕਿਵੇਂ ਬਣਿਆ? ਇਹ ਇਸੇ ਕਰਕੇ ਬਣਿਆ ਜੀ। ਉਮਰਾਂ ਛੋਟੀਆਂ ਅਤੇ ਹੌਸਲਾ ਪਹਾੜ ਦਾ, ਉਹ ਤਾਂ ਹੀ ਬਣਿਆ ਨਾ ਜੇ ਉਹਨਾਂ ਦਾ ਮਾਹੌਲ ਇਹੋ ਜਿਹਾ ਸੀ, ਉਹਨਾਂ ਦਾ ਆਲਾ ਦੁਆਲਾ ਇਹੋ ਜਿਹਾ ਸੀ, ਤਾਂ ਕਰਕੇ ਉਹ ਸਾਹਿਬਜ਼ਾਦੇ ਇਹੋ ਜਿਹੇ ਬਣੇ। ਸ਼ਹੀਦੀ ਦੱਸਦੀ ਹੈ ਕਿ ਉਮਰ ਨਹੀਂ, ਸੰਸਕਾਰ ਮਾਇਨੇ ਰੱਖਦੇ ਹਨ। ਜਦੋਂ ਮਨੁੱਖ ਸੋਚ ਨਾਲ ਜੁੜਿਆ ਹੋਵੇ, ਉਹਦਾ ਡਰ ਆਪਣੇ ਆਪ ਹੀ ਜਿਹੜਾ ਡਰ ਅਤੇ ਭਉ ਸਭ ਚੱਕਿਆ ਜਾਂਦਾ ਹੈ। ਅਤੇ ਦੋਸਤੋ, ਸੱਚ ਦੇ ਨਾਲ ਹੀ ਜੁੜ ਕੇ ਇਹ ਮਨੁੱਖ ਸਾਰੇ ਕੰਮ ਵਧੀਆ ਕਰ ਸਕਦਾ। ਅਤੇ ਜੇ ਹੁਣ ਉਹਨਾਂ ਨੇ ਉਸ ਦਿਨ ਸੱਚ ਦਾ ਪਹਿਰਾ ਦਿੱਤਾ, ਤਾਂ ਕਰਕੇ ਅਸੀਂ ਅੱਜ ਕੁਛ ਹੋਰ ਤਰ੍ਹਾਂ ਦੇ ਮਾਹੌਲ ਦੇ ਵਿੱਚ ਜੀ ਰਹੇ ਹਾਂ, ਜਿਹਨੂੰ ਜਿਸ ਮਾਹੌਲ ਨੂੰ ਅਸੀਂ ਆਪਣੇ ਆਪ ਹੀ ਖਰਾਬ ਕਰ ਰਹੇ ਹਾਂ। ਤੁਸੀਂ ਦੇਖੋ ਵੀ ਅੱਜ ਤੱਕ ਕਿੰਨੀਆਂ ਲੜਾਈਆਂ ਜਿਹੜੀਆਂ ਲੜੀਆਂ ਗਈਆਂ, ਇਤਿਹਾਸਕ ਲੜਾਈਆਂ, ਜਾਂ ਜਿੰਨੀਆਂ ਲੜਾਈਆਂ ਹੁਣ ਅੱਜ ਜਦੋਂ ਦੀ ਇਹ ਦੁਨੀਆ ਬਣੀ ਹੈ, ਇਹ ਸਾਰੀਆਂ ਜਰ ਜੋਰੂ ਅਤੇ ਜ਼ਮੀਨ ਵਾਸਤੇ ਲੜਾਈਆਂ ਸੀ। ਹੁਣ ਵੀ ਲੜੀਆਂ ਜਾ ਰਹੀਆਂ ਨੇ। ਜਿੰਨੇ ਰਾਜੇ ਮਹਾਰਾਜੇ ਲੜਦੇ ਰਹੇ ਨੇ ਜਾਂ ਜੋ ਵੀ ਇੱਕ ਦੂਜੇ ਨਾਲ ਲੜਦਾ, ਉਹ ਸਾਰੇ ਆਪਦਾ ਲਾਲਚ ਕਰਕੇ, ਆਪਦਾ ਦਬਦਬਾ ਬਣਾਉਣ ਵਾਸਤੇ ਅਤੇ ਆਪਦਾ ਹੋਰ ਰਾਜ ਅੱਗੇ ਦੀ ਅੱਗੇ ਵਧਾਉਣ ਵਾਸਤੇ ਉਹਨਾਂ ਨੇ ਲੜਾਈਆਂ ਲੜੀਆਂ ਨੇ। ਪਰ ਜੋ ਲੜਾਈ ਗੁਰੂ ਗੋਬਿੰਦ ਸਿੰਘ ਨੇ ਲੜੀ ਆ, ਸਾਹਿਬਜ਼ਾਦਿਆਂ ਨੇ ਲੜੀ ਹੈ ਅਤੇ ਗੁਰੂਆਂ ਨੇ ਲੜੀ ਹੈ, ਇਹ ਲੜਾਈ ਜਿਹੜੀ ਸੀ ਇੱਕ ਵੱਖਰੀ ਲੜਾਈ ਸੀ। ਇਹ ਚੌਥੀ ਲੜਾਈ ਸੀ, ਜਰ ਜੋਰੂ ਜ਼ਮੀਨ ਤੋਂ ਉੱਪਰ ਉੱਠ ਕੇ ਲੜਾਈ ਸੀ। ਇਹਨਾਂ ਦੀ ਨਾ ਤਾਂ ਕਿਸੇ 'ਤੇ ਦਬਦਬਾ ਬਣਾਉਣ ਦੀ ਸੀ, ਨਾ ਹੀ ਕਿਸੇ ਦਾ ਰਾਜ ਖੋਹਣ ਦੀ ਸੀ, ਠੀਕ ਹੈ ਜੀ। ਇਹ ਇਹ ਜਿਹੜੀ ਲੜਾਈ ਲੜੀ ਹੈ ਇਹਨਾਂ ਨੇ, ਗੁਰੂ ਸਾਹਿਬ ਨੇ ਜਾਂ ਸਾਹਿਬਜ਼ਾਦਿਆਂ ਨੇ ਜੋ ਲੜਾਈ ਲੜੀ ਹੈ, ਅਤੇ ਇਹ ਕਾਸ 'ਤੇ ਲੜੀ ਹੈ? ਇਹ ਇੱਕ ਸੱਚ ਦੇ ਉੱਤੇ ਲੜਾਈ ਲੜੀ ਹੈ। ਇਹ ਸੱਚ ਦਾ ਸਾਥ ਦਿੱਤਾ ਇਹਨਾਂ ਨੇ, ਕਿਉਂਕਿ ਇਹਨਾਂ ਨੂੰ ਬਥੇਰਾ ਲਾਲਚ ਵੀ ਦਿੱਤੇ ਗਏ ਅਤੇ ਡਰਾਵੇ ਮਾਰਨ ਦੇ ਡਰਾਵੇ ਵੀ ਦਿੱਤੇ ਹੋਏ। ਜੇ ਇਹ ਮਾਨਸਿਕ ਤੌਰ 'ਤੇ ਤਕੜੇ ਸੀ, ਇਹਨਾਂ ਦਾ ਮਾਹੌਲ ਇਹ ਇੰਨਾ ਵਧੀਆ ਬਣਿਆ ਹੋਇਆ ਸੀ, ਮਾ ਇਹੋ ਜਿਹੇ ਮਾਹੌਲ ਦੇ ਵਿੱਚ ਬੱਚੇ ਇਹ ਆਪਣਾ ਪਰਵਰਿਸ਼ ਹੋਈ ਇਹਨਾਂ ਦੀ, ਇਸ ਕਰਕੇ ਇਹਨਾਂ ਨੇ ਸੂਬੇ ਸਰਹੰਦ ਨਾਲ ਲੜੇ ਅਤੇ ਆਪਦਾ ਲਾਲਚ ਤਿਆਗਿਆ। ਕਿਉਂਕਿ ਜੇ ਇਹ ਅੱਜ ਦੇ ਸਾਡੇ ਲੋਕਾਂ ਵਰਗੇ ਹੁੰਦੇ ਤਾਂ ਅੱਜ ਮਾਹੌਲ ਹੀ ਕੁਛ ਹੋਰ ਹੋਣਾ ਸੀ। ਜੇ ਹੁਣ ਸਾਹਿਬਜ਼ਾਦੇ ਲਾਲਚ ਵਿੱਚ ਆ ਜਾਂਦੇ, ਠੀਕ ਹੈ ਨੀ, ਵਜ਼ੀਰੀਆਂ ਮਿਲ ਜਾਂਦੀਆਂ, ਡੋਲੇ ਉਹਨਾਂ ਦੇ ਮਿਲ ਜਾਂਦੇ ਅਤੇ ਮੰਨ ਜਾਂਦੇ, ਤਾਂ ਅੱਜ ਮਾਹੌਲ ਹੋਰ ਹੋਣਾ ਸੀ। ਇਸੇ ਸੰਬੰਧ ਦੇ ਵਿੱਚ ਬਾਬਾ ਬੁੱਲ੍ਹੇ ਸ਼ਾਹ ਨੇ ਲਿਖਿਆ ਹੈ ਕਿ ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ। ਇਹ ਬਾਬਾ ਬੁੱਲ੍ਹੇ ਸ਼ਾਹ ਨੇ ਲਿਖਿਆ। ਮੈਂ ਵੀ ਸੋਚਦਾ ਸੀ ਵੀ ਬਾਬਾ ਬੁੱਲ੍ਹੇ ਸ਼ਾਹ ਦੀ ਜਿਹੜੀ ਬਾਣੀ ਆ ਉਹ ਗੁਰੂ ਗ੍ਰੰਥ ਸਾਹਿਬ 'ਚ ਦਰਜ ਕਿਉਂ ਨਹੀਂ। ਜਦੋਂ ਮੈਂ ਪੜ੍ਹਿਆ, ਬਾਅਦ 'ਚ ਪਤਾ ਲੱਗਿਆ ਵੀ ਗੁਰੂ ਵੀ ਬਾਬਾ ਬੁੱਲ੍ਹੇ ਸ਼ਾਹ ਤਾਂ ਸੌ ਸਾਲ ਬਾਅਦ 'ਚ ਹੋਏ ਨੇ। ਵੀ ਦੋਸਤੋ, ਸੱਚ ਦਾ ਸਾਥ ਦਓਗੇ ਤਾਂ ਤੁਹਾਨੂੰ ਸਾਰੇ ਯਾਦ ਕਰਨਗੇ। ਝੂਠ ਦੇ ਜੇ ਹੁਣ ਤੁਸੀਂ ਵਜ਼ੀਰੀਆਂ ਲੈ ਲਓਗੇ, ਹੁਣ ਅੱਜ ਕੱਲ੍ਹ ਸਾਡੇ ਅੱਜ ਦੇ ਮਾਹੌਲ 'ਤੇ ਅਸੀਂ ਦੇਖ ਲਓ ਵੀ ਅਸੀਂ ਸਾਹਿਬਜ਼ਾਦੇ ਤੋਂ ਸਿੱਖਿਆ ਕੀ ਹੈ। ਸਾਹਿਬ ਹੁਣ ਅਸੀਂ ਜਾਂਦੇ ਹਾਂ, ਸਾਰੇ ਜਾਂਦੇ ਹਾਂ, ਕੋਈ ਅੱਸੀ ਸਾਲ ਦਾ ਜਾਂਦਾ, ਕੋਈ ਵੀਹ ਸਾਲ ਤੋਂ ਜਾਂਦਾ, ਕੋਈ ਪੰਜਾਹ ਸਾਲ ਤੋਂ ਜਾਂਦਾ, ਕੋਈ ਹੁਣ ਜਾਣ ਲੱਗੇ ਨੇ। ਅਸੀਂ ਕਰਦੇ ਕੀ ਹਾਂ? ਅਸੀਂ ਉੱਥੇ ਇਕੱਠ ਵਧਾਉਂਦੇ ਹਾਂ, ਜਾਂਦੇ ਹਾਂ, ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਕੋਈ ਸਬਕ ਨਹੀਂ ਲੈਂਦੇ। ਮੈਨੂੰ ਕਮੈਂਟ ਕਰਕੇ ਦੱਸੋ ਵੀ ਕਿਹੜੇ ਕਿਹੜੇ ਬੰਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਆਸ਼ਾ ਆਸ਼ਾ ਕਰਕਰਾ ਜੀ ਨੇ ਲਿਖਿਆ।
ਤੇ ਦੋਸਤੋ, ਤੇ ਹਾਂਜੀ, ਤੇ ਹੋਰ ਬ੍ਰਦਰ ਨੇ ਇੱਕ ਹੋਰ ਉਹਨਾਂ ਨੇ ਵੀ ਇਹੋ ਕੀਤਾ, ਬਾਅਦ ਵਿੱਚ ਇਹਨਾਂ ਦਾ ਜਵਾਬ ਦੇਵਾਂਗੇ ਆਪਾਂ। ਤੇ ਪਰਿਵਾਰ, ਹਾਂਜੀ, ਆਪਾਂ ਗੱਲ ਕਰ ਰਹੇ ਸੀ ਸ਼ਹੀਦੀ ਦੀ, ਤੇ ਅੱਜ ਕੱਲ੍ਹ ਹੁਣ ਅਸੀਂ ਦੇਖ ਲਓ ਅਸੀਂ ਕਿੱਥੇ ਖੜ੍ਹੇ ਹਾਂ, ਠੀਕ ਹੈ। ਇਸ ਕਰਕੇ ਅਸੀਂ ਆਪਣੇ ਅੰਦਰ ਝਾਤੀ ਮਾਰੇ, ਜਦੋਂ ਅਸੀਂ ਸਾਹਿਬ ਉੱਥੇ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ 'ਤੇ ਜਾਂਦੇ ਹਾਂ, ਉੱਥੇ ਅਸੀਂ ਬਸ ਮੱਥਾ ਟੇਕ ਕੇ ਵਾਪਸ ਆ ਜਾਂਦੇ ਹਾਂ। ਹੋਰ ਕੀ ਕਰਦੇ ਹਾਂ? ਨਾ ਉੱਥੋਂ ਕੀ ਲੈ ਕੇ ਆਉਂਦੇ ਹਾਂ, ਅਸੀਂ ਕੀ ਸਿੱਖਿਆ ਲੈ ਕੇ ਆਉਂਦੇ ਹਾਂ? ਮੈਨੂੰ ਕਮੈਂਟ ਕਰਕੇ ਦੱਸ ਦਿਓ ਦੋਸਤੋ ਵੀ ਤੁਸੀਂ ਕੀ ਸਿੱਖਿਆ ਲੈ ਕੇ ਆਉਂਦੇ ਹੋ। ਇੰਨੇ ਇੰਨੇ ਸਾਲ ਹੋ ਗਏ ਸਾਨੂੰ ਜਾਂਦਿਆਂ ਨੂੰ, ਵੀ ਅਸੀਂ ਕੀ ਸਿੱਖਿਆ ਲੈ ਕੇ ਆਏ ਹਾਂ? ਮਹਾਂ ਗੰਡਾਸੀਆਂ, ਕਿਰਪਾਨਾਂ ਅਤੇ ਲੋਈਆਂ, ਇਹੀਆਂ ਚੀਜ਼ਾਂ ਜ਼ਰੂਰ ਲੈ ਕੇ ਆਉਂਦੇ ਹਾਂ। ਜਾਂ ਕੀ ਲੈ ਕੇ ਆਉਣਾ ਵੀ ਅਤੇ ਇੰਨਾ ਇਕੱਠ ਸੀ ਫਲਾਣੀਆਂ ਰਾਜਨੀਤਿਕ ਪਾਰਟੀਆਂ ਦਾ ਫਲਾਣਾ ਹੈ। ਮੈਨੂੰ ਦੱਸ ਦਿਓ ਵੀ ਸਾਹਿਬਜ਼ਾਦਿਆਂ ਨਾਲ ਕਿਸੇ ਨੇ ਗੱਲ ਕੀਤੀ ਹੋਵੇ ਬੈਠ ਕੇ। ਹੁਣ ਤੁਸੀਂ ਜਾਣਾ ਤਾਂ ਅੱਖਾਂ ਮੀਚ ਲਓ, ਜਦੋਂ ਵੀ ਜਾਓਗੇ ਤੁਸੀਂ ਅੱਖਾਂ ਮੀਚ ਕੇ ਤੁਸੀਂ ਸਾਹਿਬਜ਼ਾਦਿਆਂ ਨਾਲ ਜ਼ਰੂਰ ਗੱਲ ਕਰੋ, ਆਪਦੇ ਅੰਦਰ ਝਾਤੀ ਮਾਰੋ ਵੀ ਸਾਹਿਬਜ਼ਾਦੇ ਨੇ ਕੀ ਕੀਤਾ ਸੀ, ਕੀ ਕਰ ਰਹੇ ਹਾਂ। ਉਹਨਾਂ ਤੋਂ ਅਸੀਂ ਉਹ ਦ੍ਰਿੜਤਾ ਲੈ ਕੇ ਆਉਣੀ ਆ, ਉਹਨਾਂ ਤੋਂ ਸੱਚ ਦੇ ਨਾਲ ਖੜ੍ਹਨ ਦਾ ਸਾਥ ਲੈ ਕੇ ਆਉਣਾ। ਉਹਨਾਂ ਨੇ ਸਾਨੂੰ ਰੋਣ ਦਾ ਨਹੀਂ, ਸਾਨੂੰ ਇੱਕ ਜਾਗਣ ਦਾ ਮੌਕਾ ਦਿੱਤਾ। ਜਾਗਣਾ ਅਸੀਂ ਕਿਵੇਂ ਆ? ਸਭ ਤੋਂ ਪਹਿਲਾਂ ਅਸੀਂ ਆਪਣੇ ਆਪ ਨੂੰ ਜਾਗਣਾ। ਅਸੀਂ ਆਪੇ ਆਪ ਨਾਲ ਕਿਵੇਂ ਜਾਗਣਾ? ਅਸੀਂ ਜੋ ਸਾਹਿਬਜ਼ਾਦੇ ਨੇ ਸਾਨੂੰ ਪਿਰਤ ਪਾਈ ਆ ਉਹ ਰੱਖਣੀ ਆ, ਸੱਚ ਦਾ ਸਾਥ ਦੇਣਾ, ਆਪਣੇ ਆਪ ਨੂੰ ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ ਤੰਦਰੁਸਤ ਰੱਖਣਾ। ਤੰਦਰੁਸਤ ਕਿਵੇਂ ਰੱਖਣਾ ਇਹ ਤੁਸੀਂ, ਮੈਂ ਤੁਹਾਨੂੰ ਪਹਿਲੇ ਉਹਨਾਂ 'ਚ ਵੀ ਦੱਸਿਆ ਵੀ ਤੁਹਾਨੂੰ ਆਪਦੀਆਂ ਆਦਤਾਂ ਨੇ ਜਿਹੜੀਆਂ ਉਹ ਸੁਧਾਰਨੀਆਂ ਪੈਣਗੀਆਂ, ਕਿਉਂਕਿ ਅਸੀਂ ਆਪਦੇ ਆਪ ਲਈ ਜਾਗਣਾ, ਆਪਦੇ ਆਪ ਲਈ ਉਹ ਉੱਠਣਾ। ਸਾਹਿਬਜ਼ਾਦੇ ਨੇ ਸਾਨੂੰ ਆਪਦੀ ਸ਼ਹੀਦੀ ਦੇ ਦਿੱਤੀ, ਹੁਣ ਉਹ ਵਾਰ-ਵਾਰ ਨਹੀਂ ਉਹ ਕਰਨਗੇ। ਉਹ ਹੁਣ ਵੀ ਤੁਹਾਨੂੰ ਕੁਛ ਨਾ ਕੁਛ ਦੇ ਰਹੇ। ਜਾਵੋਗੇ ਤੁਸੀਂ ਜਦੋਂ ਅੱਖਾਂ ਮੀਚ, ਕਦੇ ਮੀਚ ਕੇ ਅੱਖਾਂ ਦੇਖਿਓ, ਫਿਰ ਆ ਕੇ ਮੈਨੂੰ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਕਿਵੇਂ ਫੀਲ ਹੋਇਆ। ਬਾਕੀ ਗੱਲਾਂ ਛੱਡ ਦਿਓ, ਲੰਗਰ ਕਿੰਨੇ ਲੱਗੇ ਹੋਏ ਨੇ, ਲੋਕ ਕਿੱਥੋਂ ਕਿੱਥੋਂ ਆਏ ਨੇ, ਸਾਰੀ ਦੁਨੀਆ ਤੋਂ ਲੋਕ ਆਏ ਨੇ, ਕਿੱਥੋਂ ਕਿੱਥੋਂ ਲੋਕ ਆਏ ਨੇ, ਇੰਨਾ ਇਕੱਠ ਹੋ ਗਿਆ। ਨਹੀਂ ਜੀ, ਤੁਸੀਂ ਸਿਰਫ ਸਾਹਿਬਜ਼ਾਦੇ ਨੂੰ ਮਿਲਣ ਜਾਣਾ, ਉਹਨਾਂ ਤੋਂ ਕੋਈ ਸਿੱਖਿਆ ਲੈਣੀ, ਉਹ ਸਿੱਖਿਆ ਲੈ ਕੇ ਆਓ। ਜਿਹੜੀਆਂ ਮਾਵਾਂ ਭੈਣਾਂ ਨੇ ਉਹ ਜਾਣ, ਉਹ ਵੀ ਅੱਖਾਂ ਮੀਚ ਕੇ ਆਪਦਾ ਮਾਤਾ ਗੁਜਰੀ ਜੀ ਦੇ ਚਰਨਾਂ ਦੇ ਵਿੱਚ ਬੈਠਣ ਅਤੇ ਅੱਖਾਂ ਮੀਚ ਕੇ ਉਹਨਾਂ ਨਾਲ ਵੀ ਗੱਲਾਂ ਕਰਨ ਵੀ ਮਾਤਾ ਜੀ ਤੁਸੀਂ ਆਪਦੇ ਬੱਚਿਆਂ ਨੂੰ ਕੀ ਸਿੱਖਿਆ ਦਿੱਤੀ ਹੈ ਅਤੇ ਅਸੀਂ ਅੱਜ ਕੱਲ੍ਹ ਕੀ ਸਿੱਖਿਆ ਦੇ ਰਹੇ ਹਾਂ। ਇਹ ਥੋੜ੍ਹਾ ਜਿਹਾ ਧਿਆਨ ਨਾਲ ਦੇਖੋ ਦੋਸਤੋ, ਸੱਚੀ ਗੱਲ ਹੈ, ਐਵੇਂ ਨਾ ਐਵੇਂ ਮੇਰੀਆਂ ਗੱਲਾਂ ਨਾ ਸਮਝਿਓ, ਇਹਨਾਂ ਨੂੰ ਤੁਸੀਂ ਅੱਖਾਂ ਮੀਚ ਕੇ ਦੇਖੋਗੇ ਤੁਹਾਨੂੰ ਪਤਾ ਲੱਗ ਜੂਗਾ। ਹਾਂਜੀ, ਲਵ ਦਾ ਲਵ ਦਾ ਫਾਈਟਿੰਗ, ਹਾਂਜੀ ਲਿਖਿਆ ਕਿਸ ਨੇ, ਫੇਰ ਕਰਦੇ ਹਾਂ, ਫਿਰ ਵਿਚਾਲੇ ਲੰਬਾ ਹੋ ਜਾਂਦਾ ਇਹ ਵੀਡੀਓ, ਅਤੇ ਇਸ ਕਰਕੇ ਇਹ ਅੱਜ ਦੀ ਜਿਹੜੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਡਰ, ਤਣਾਅ, ਇਹ ਚਿੰਤਾ ਅੱਜ ਦੀ ਸਭ ਤੋਂ ਵੱਡੀ ਬਿਮਾਰੀ ਇਹ ਹੈ। ਤੁਸੀਂ ਦੇਖ ਲਓ ਵੀ ਡਬਲਿਊ ਐਚ ਓ ਦੀ ਰਿਪੋਰਟ ਦਾ ਮੈਂ ਹੁਣ ਪਿੱਛੇ ਜਿਹੇ ਉਹ ਕੀਤਾ ਸੀ, ਪੈਂਤੀ ਪਰਸੈਂਟ ਲੋਕ ਸਾਡੇ ਨੌਜਵਾਨ ਨੇ ਜਿਹੜੇ ਉਹ ਟੈਨਸ਼ਨ ਦੇ ਵਿੱਚ ਨੇ, ਤਣਾਅ ਦੇ ਵਿੱਚ ਨੇ, ਪੈਂਤੀ ਪਰਸੈਂਟ। ਕੁਛ ਨੌਕਰੀਆਂ ਕਰਕੇ, ਕੋਈ ਕਿਸੇ ਕਰਕੇ, ਕੁਛ ਕਿਸੇ ਕਰਕੇ। ਅਤੇ ਇਸ ਕਰਕੇ ਦੋਸਤੋ ਡਰ, ਤਣਾਅ ਅਤੇ ਚਿੰਤਾ ਅੱਜ ਦੀ ਸਭ ਤੋਂ ਵੱਡੀ ਬਿਮਾਰੀ ਹੈ, ਇਹਦੇ ਨਾਲ ਹੋਰ ਬਿਮਾਰੀਆਂ ਲੱਗਦੀਆਂ ਨੇ। ਇਸ ਕਰਕੇ ਤੁਸੀਂ ਸਾਹਿਬਜ਼ਾਦਿਆਂ ਤੋਂ ਅੱਜ ਜਾ ਕੇ ਉੱਥੇ ਇਹ ਸਿੱਖਿਆ ਲੈਣੀ ਹੈ ਅਤੇ ਆਪਣੇ ਮਨ ਨੂੰ ਸ਼ਾਂਤ ਰੱਖਣਾ। ਜਿੰਨੀਆਂ ਵੀ ਤੁਹਾਡੀਆਂ ਆਦਤਾਂ ਨੇ, ਉਹ ਜਿਹੜੀਆਂ ਗਲਤ ਆਦਤਾਂ ਨੇ, ਉਹਨਾਂ ਨੂੰ ਆਪਦੇ ਆਪ ਸੁਧਾਰਨ ਦੀ ਕੋਸ਼ਿਸ਼ ਕਰਨੀ। ਅਤੇ ਬਾਕੀ ਜਿਹੜਾ ਹੈ ਅਤੇ ਅੱਗੇ ਤੁਸੀਂ ਜਦੋਂ ਜਾਓਗੇ, ਹੁਣ ਲੈ ਕੇ ਕੀ ਆਉਣਾ, ਇਹ ਵੀ ਤੁਹਾਡੇ ਨਾਲ ਗੱਲ ਕਰ ਲਈਏ। ਹੈਲੋ, ਦੀਪ ਸਿੰਘ ਨੇ ਕਿਹਾ ਹੈਲੋ। ਹਾਂਜੀ ਦੀਪ ਸਿੰਘ ਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ। ਅਤੇ ਦੋਸਤੋ, ਅਸੀਂ ਲੈ ਕੇ ਕੀ ਆਉਣਾ ਸਾਹਿਬਜ਼ਾਦਿਆਂ ਨੂੰ? ਅਸੀਂ ਲੈ ਕੇ ਉਹਨਾਂ ਤੋਂ ਆਉਣਾ, ਸਿੱਖਿਆ ਲੈ ਕੇ ਆਉਣੀ ਹੈ ਆਪਦੇ ਉਹਨਾਂ ਨੂੰ, ਉਹਦੇ ਉਹਨਾਂ ਨਾਲ ਇੱਕ ਪ੍ਰਣ ਕਰਿਓ ਵੀ ਮੈਂ ਆਉਂਦੇ ਸਾਲ ਨੂੰ ਇੱਕ ਜਿਹੜੀ ਇੱਕ ਜਿਹੜੀ ਆਪਦੀ ਗਲਤ ਆਦਤ ਹੈ ਉਹ ਛੱਡ ਕੇ ਆਊਂ। ਹਰ ਇੱਕ ਬੰਦੇ ਨੂੰ ਪਤਾ, ਮੈਨੂੰ ਵੀ ਪਤਾ, ਤੁਹਾਨੂੰ ਵੀ ਪਤਾ, ਹਰ ਇੱਕ ਬੰਦੇ ਨੂੰ ਪਤਾ ਮੇਰੀ ਕੀ ਗਲਤ ਆਦਤ ਹੈ। ਪਰ ਅਸੀਂ ਜਿਹੜੇ ਅਸੀਂ ਅਸੀਂ ਜੁੜੇ ਹੋਏ ਹਾਂ, ਅਸੀਂ ਇੱਕ ਆਦੀ ਹੋ ਗਏ, ਨਸ਼ਾ ਹੋ ਗਿਆ ਸਾਨੂੰ ਆਦਤਾਂ ਦਾ, ਇਸ ਕਰਕੇ ਉਹ ਨਸ਼ਾ ਛੱਡਣਾ ਬਹੁਤ ਔਖਾ ਹੈ। ਅਤੇ ਅੱਜ ਸਾਹਿਬਜ਼ਾਦਿਆਂ ਨਾਲ ਉਹ ਕਰਕੇ ਆਓ, ਤੁਸੀਂ ਜਾਓਗੇ ਜਦ, ਅਤੇ ਆਪਣਾ ਜਿਹੜਾ ਆਦਤ ਛੱਡ ਕੇ ਆਪਣਾ ਵਧੀਆ ਇਨਸਾਨ ਬਣੋ, ਸੱਚ ਦੇ ਨਾਲ ਖੜ੍ਹਨ ਦੀ ਹਿੰਮਤ ਕਰੋ। ਇਹੀ ਤੁਸੀਂ ਜਾਗਣਾ ਵੀ ਸੱਚ ਦੇ ਨਾਲ ਕਿਵੇਂ ਖੜ੍ਹਨਾ। ਜਿੱਥੇ ਕਿਤੇ ਕੋਈ ਗਲਤ ਹੁੰਦਾ ਉੱਥੇ ਖੜ੍ਹ ਜਾਓ, ਇਹ ਨਾ ਕਹੋ ਵੀ ਨਾ ਜੀ ਨਾ, ਮੈਂ ਕੀ ਕਰ ਲੈਣਾ, ਮੈਂ ਕੀ ਲੈਣਾ, ਨਹੀਂ ਕਰਨਾ ਹੈਗਾ। ਸਾਹਿਬਜ਼ਾਦਿਆਂ ਨੂੰ ਤਾਂ ਹੀ ਤੁਸੀਂ ਸ਼ਰਧਾ ਦੇ ਫੁੱਲ ਭੇਟ ਕਰੋਗੇ, ਨਹੀਂ ਫਿਰ ਤਾਂ ਕੋਈ ਫਾਇਦਾ ਨਹੀਂ ਹੈਗਾ ਜਾਣ ਦਾ, ਅਤੇ ਐਵੇਂ ਜਾ ਕੇ ਉੱਥੇ ਲੰਗਰ ਛਕ ਕੇ ਵਾਪਸ ਆ ਜਾਓਗੇ। ਧਰਮ ਜਿਹੜਾ, ਹਾਂ ਤੁਹਾਨੂੰ ਇੱਕ ਗੱਲ ਮੈਂ ਦੱਸ ਦੇਣਾ, ਜਿਹੜਾ ਸਾਹਿਬਜ਼ਾਦੇ ਨੇ, ਜਿਹੜਾ ਗੁਰੂ ਗੋਬਿੰਦ ਸਿੰਘ ਨੇ ਧਰਮ ਚਲਾਇਆ ਸੀ, ਉਹ ਇਹ ਧਰਮ ਨਹੀਂ ਹੈਗਾ। ਧਰਮ ਵੀ ਸਾਨੂੰ ਚਿੰਤਾ ਪੈਦਾ ਕਰਦਾ ਦੋਸਤੋ। ਧਰਮ ਜਿਹੜਾ ਹੈਗਾ ਇੱਕ ਵੈਸੇ ਵਿਸ਼ਾ ਹੈ ਨਹੀਂ ਅੱਜ ਦਾ ਇਹ, ਕਿਉਂਕਿ ਅਸੀਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਨਾਲ ਕਰਿਆ ਅਤੇ ਪਰ ਫਿਰ ਵੀ ਮੈਂ ਤੁਹਾਨੂੰ ਦੱਸਦਾ, ਜਿਹੜਾ ਧਰਮ ਹੈ ਉਹ ਇੱਕ ਅਸੂਲਾਂ ਦਾ, ਚੰਗੇ ਅਸੂਲਾਂ ਦਾ ਇੱਕ ਸੰਗ੍ਰਹਿ ਹੈ। ਉਹ ਸਾਨੂੰ ਉਹ ਅਸੂਲਾਂ 'ਤੇ ਚੱਲਣਾ ਹੀ, ਜਿਹੜੇ ਅਸੂਲ ਸਾਨੂੰ ਗੁਰੂ ਸਾਹਿਬ ਨੇ ਦਿੱਤੇ ਨੇ, ਉਹ ਅਸੂਲਾਂ 'ਤੇ ਚੱਲਣਾ ਹੀ ਧਰਮ ਹੈ। ਇਹ ਕਿਸੇ ਮੱਥਿਆਂ 'ਚ ਨਹੀਂ ਪਿਆ, ਕਿਸੇ ਕਿਸੇ ਚੀਜ਼ 'ਚ ਨਹੀਂ ਪਿਆ, ਇਹ ਇੱਕ ਵੱਖਰਾ ਵਿਸ਼ਾ, ਫਿਰ ਗੱਲ ਕਰਾਂਗੇ ਇਸ ਦੇ ਉੱਤੇ। ਅਤੇ ਇਸ ਕਰਕੇ ਦੋਸਤੋ, ਅੱਜ ਮੈਨੂੰ ਲੱਗਦਾ ਵੀ ਇੱਥੇ ਹੀ ਬੰਦ ਕਰਦੇ ਹਾਂ। ਅਤੇ ਮੈਂ ਮੈਂ ਚਾਹੁੰਦਾ ਕਿ ਤੁਸੀਂ ਜਿਹੜਾ ਹੈਗਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਜ਼ਰੂਰ ਸਮਰਪਿਤ ਸਮਰਪਿਤ ਹੋਵੋ ਅਤੇ ਹੱਕ ਦੇ ਵਿੱਚ ਖੜ੍ਹਨਾ ਸਿੱਖੋ। ਇਹ ਜਿਹੜਾ ਸਾਨੂੰ ਮੀਲ ਪੱਥਰ ਪੈਦਾ ਕਰਕੇ ਦਿੱਤਾ, ਅਸੀਂ ਇਹਨੂੰ ਦੁਨੀਆ ਤੱਕ ਪਹੁੰਚਾਈਏ। ਤੁਸੀਂ ਦੇਖ ਲਓ ਵੀ ਕ੍ਰਿਸ਼ਨ, ਸਾਡੇ ਕ੍ਰਿਸਚਨਾਂ ਦੇ ਇੱਕੋ ਹੀ ਯਿਸੂ ਮਸੀਹ ਹੋਇਆ, ਉਹਨਾਂ ਨੇ ਦੁਨੀਆ ਲੈਵਲ 'ਤੇ ਉਹ ਕਰਤਾ। ਮੈਨੂੰ ਕਈ ਵਾਰੀ ਮੈਂ ਬੜਾ ਅਫਸੋਸ ਕਰਦਾ, ਇੱਕ ਤਾਂ ਪੈਸੇ ਦੀ ਘਾਟ ਹੁੰਦੀ ਆ, ਅਸੀਂ ਕੁਛ ਕਰ ਨਹੀਂ ਸਕਦੇ। ਜਿੰਨੀਆਂ ਸਾਡੀਆਂ ਸੰਸਥਾਵਾਂ ਨੇ, ਮੈਂ ਬੇਨਤੀ ਉਹਨਾਂ ਨੂੰ ਵੀ ਕਰਦਾ ਵੀ ਜਿਹੜੇ ਪੱਥਰ ਲਾਉਂਦੇ ਨੇ, ਵੱਡੇ ਵੱਡੇ ਬਿਲਡਿੰਗਾਂ ਬਣਾ ਲਈਆਂ, ਓਏ ਦੋਸਤੋ, ਸਾਡੇ ਯਾਰ ਸਾਹਿਬਜ਼ਾਦਿਆਂ ਨੇ ਜਿਵੇਂ ਕੁਰਬਾਨੀਆਂ ਕੀਤੀਆਂ ਨੇ, ਗੁਰੂਆਂ ਕੁਰਬਾਨੀਆਂ ਕੀਤੀਆਂ ਨੇ, ਅਤੇ ਸਾਡੇ ਪੰਜਾਬੀਆਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ, ਇਹਨੂੰ ਸੰਸਾਰ ਪੱਧਰ 'ਤੇ ਲੈ ਜਾਓ। ਜਿਹੜੇ ਪੱਥਰ ਲਾਉਂਦੇ ਇਹਨਾਂ ਦੀ ਬਜਾਏ ਤੁਸੀਂ ਅੱਗੇ ਜਾ ਪਹੁੰਚੋ, ਵਰਲਡ ਦੇ ਵਿੱਚ ਪਤਾ ਲੱਗੇ। ਹੁਣ ਮੈਂ ਬਹੁਤ ਗੋਰਿਆਂ ਨੂੰ ਪੁੱਛਦਾ, ਆਹ ਕ੍ਰਿਸਮਸ ਆਈ ਹੋਈ ਆ, ਮੈਨੂੰ ਹੈਪੀ ਕ੍ਰਿਸਮਸ ਕਹਿੰਦੇ ਨੇ, ਮੈਂ ਵੀ ਕਹਿੰਦਾ ਹੈਪੀ ਕ੍ਰਿਸਮਸ ਕਹਿਣਾ ਆ। ਔਰ ਉਹਨਾਂ ਨੂੰ ਮੈਂ ਜਦ ਦੱਸਾਂ ਵੀ ਤੁਹਾਨੂੰ ਸਾਹਿਬਜ਼ਾਦਿਆਂ ਬਾਰੇ ਪਤਾ, ਉਹਨਾਂ ਨੂੰ ਕੁਛ ਨਹੀਂ ਪਤਾ ਸਿੱਖੀ ਬਾਰੇ। ਕਈਆਂ ਨੂੰ ਮੈਂ ਕਿਤਾਬਾਂ ਵੀ ਦਿੱਤੀਆਂ ਨੇ ਵੀ ਦੋਸਤੋ ਤੁਸੀਂ ਆਪਦੀ ਇਸੇ ਉਸ 'ਤੇ ਮੈਂ ਵਿਸ਼ੇ ਤੋਂ ਹਟਦਾ ਨਹੀਂ ਹੈਗਾ। ਅਤੇ ਇਸੇ ਕਰਕੇ ਅੱਜ ਦਾ ਜਿਹੜਾ ਵਿਸ਼ਾ ਇਹੀ ਹੈ ਸ਼ਹੀਦੀ ਦਾ, ਸ਼ਹੀਦੀ ਦਾ ਸੰਕਲਪ। ਅਤੇ ਤੁਸੀਂ ਆਪਣੇ ਆਪ ਨੂੰ ਤੁਸੀਂ ਆਪਣੇ ਆਪ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨਾਲ ਜੋੜ ਕੇ ਦੇਖੋ ਵੀ ਤੁਸੀਂ ਕਿੱਥੇ ਖੜ੍ਹੇ ਹੋ। ਆਪਦੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਓ, ਸਾਹਿਬਜ਼ਾਦਿਆਂ ਬਾਰੇ ਜ਼ਰੂਰ ਪੜ੍ਹਾਓ, ਛੋਟੇ ਬੱਚਿਆਂ ਤੋਂ ਸ਼ੁਰੂ ਕਰੋ, ਠੀਕ ਹੈ ਨਹੀਂ? ਚੰਗੇ ਸੰਸਕਾਰ ਦਿਓ ਅਤੇ ਮਾੜੀਆਂ ਮੋਟੀਆਂ ਚੀਜ਼ਾਂ ਵਿੱਚ ਵਿਕਣਾ ਬੰਦ ਕਰ ਦਿਓ। ਦੋਸਤੋ, ਜੇ ਸਾਡੇ ਕਿਤੇ ਅੱਜ ਦੇ ਲੀਡਰ ਉਹ ਉਹ ਜੇ ਸਾਡੇ ਅੱਜ ਦੇ ਲੀਡਰ ਉਹਨਾਂ ਵਰਗੇ ਬਣ ਜਾਣ ਤਾਂ ਮੈਨੂੰ ਲੱਗਦਾ ਸਾਡੇ ਪੰਜਾਬ ਦਾ ਨਕਸ਼ਾ ਹੋਰ ਹੀ ਕੁਛ ਹੋ ਜਾਊਗਾ, ਸਾਡੇ ਦੇਸ਼ ਦਾ ਨਕਸ਼ਾ ਹੋਰ ਹੋ ਜਾਊਗਾ। ਦੋਸਤੋ, ਇੰਨਾ ਕਹਿੰਦਾ ਹੋਏ ਅਤੇ ਇੱਥੇ ਹੀ ਬੰਦ ਕਰਦੇ ਹਾਂ ਅਤੇ ਚਾਹੁੰਦੇ ਹਾਂ ਕਿ ਤੁਸੀਂ ਜਿਹੜਾ ਸਾਡੇ ਨਾਲ ਸਹਿਮਤ ਹੋਵੋਗੇ, ਆਪਣੇ ਕਮੈਂਟ 'ਤੇ ਉਹ ਕੀਤੋ। ਲੱਗਦਾ ਮੈਨੂੰ ਵੀ ਸਹਿਮਤ ਹੋਵੋਗੇ ਤੁਸੀਂ, ਕਈ ਵੀਰਾਂ ਨੇ ਕਮੈਂਟ ਵੀ ਕੀਤੇ ਨੇ ਹੁਣ। ਅਤੇ ਆਸ਼ਾ ਕਰਕਰਾ ਜੀ, ਡੈਨੀਅਲ, ਕੋਈ ਇੰਗਲਿਸ਼ ਹੋਰ ਤਰ੍ਹਾਂ ਦਾ ਨਾਮ ਹੈ ਜੀ, ਕੁਛ ਪਤਾ ਨਹੀਂ ਲੱਗਦਾ ਹੈਗਾ। ਅਤੇ ਇੱਕ ਜਫਬਰ, ਪਤਾ ਨਹੀਂ ਲੱਗ ਰਿਹਾ ਜੀ ਨਾਮ ਦਾ, ਇੱਕ ਦੀਪ ਸਿੰਘ। ਅਤੇ ਬਸ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਬੇਨਤੀ ਕਰਦਾ ਕਿ ਤੁਸੀਂ ਸਾਹਿਬਜ਼ਾਦਿਆਂ ਦੀ ਉਸ ਤੋਂ ਸਿੱਖਿਆ ਲਵੋਗੇ ਅਤੇ ਆਪਣੀ ਇੱਕ ਆਦਤ, ਗਲਤ ਆਦਤ ਛੱਡ ਕੇ ਸੱਚ ਦੇ ਵਿੱਚ ਸਾਹਮਣੇ ਖੜੋਗੇ। ਉਹ ਬੇਸ਼ੱਕ ਘਰ ਹੋਵੇ, ਬੇਸ਼ੱਕ ਬਾਹਰ ਹੋਵੇ, ਸੱਚ ਦਾ ਸਾਥ ਦਿਓ ਦੋਸਤੋ, ਅਤੇ ਤਾਂ ਹੀ ਤੁਹਾਡਾ ਇਹ ਸ਼ਰਧਾ ਜਿਹੜੀ ਫੁੱਲ ਤੁਸੀਂ ਭੇਟ ਕਰੋਗੇ ਤਾਂ ਹੀ ਜਿਹੜਾ ਸਾਹਿਬਜ਼ਾਦੇ ਖੁਸ਼ ਹੋਣਗੇ। ਧੰਨਵਾਦ। ਅਤੇ ਸ਼ੇਅਰ ਕਮੈਂਟ, ਤੁਸੀਂ ਕਮੈਂਟ ਕਰੋ, ਸਬਸਕ੍ਰਾਈਬ ਕਰੋ, ਲਾਈਕ ਅਤੇ ਸ਼ੇਅਰ ਵੀ ਕਰ ਦਿਓ, ਬੈਲ ਦਾ ਜ਼ਰੂਰ ਬਟਨ ਦੱਬੋ। ਬਹੁਤ ਬਹੁਤ ਧੰਨਵਾਦ ਦੋਸਤੋ ਤੁਹਾਡਾ, ਅਤੇ ਤੁਸੀਂ ਲਾਈਵ ਦੇ ਵਿੱਚ ਜੁੜੇ ਹੋ, ਬਹੁਤ ਬਹੁਤ ਧੰਨਵਾਦ। ਹੁਣ ਲਾ ਪਤਾ ਕੀ ਹੈ, ਲਾਈਵ ਉਹ ਲੈਪਟਾਪ ਹੈ ਨਹੀਂ, ਮੋਬਾਇਲ 'ਤੇ ਸਾਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਕਿੱਥੋਂ ਚੱਲਣਾ, ਕਿੱਥੋਂ ਬੰਦ ਕਰਨਾ। ਇਸ ਕਰਕੇ ਸਾਨੂੰ ਮਾਫ ਕਰਨਾ। ਅੱਗੇ ਤੋਂ ਅਸੀਂ ਜ਼ਰੂਰ ਦੇਖਾਂਗੇ ਅਜੇ, ਕਿਉਂਕਿ ਛੇ ਹਫ਼ਤੇ ਲੱਗਣੇ ਆ ਹਜੇ ਉਸ ਨੂੰ, ਚਾਰ ਤੋਂ ਛੇ ਹਫ਼ਤੇ ਕਿਹਾ ਕੰਪਨੀਆਂ ਨੇ, ਲੈਪਟਾਪ ਹੋਊ, ਉਦੋਂ ਤੱਕ ਅਸੀਂ ਇੱਥੇ ਤੁਹਾਡੇ ਨਾਲ ਜੁੜੇ ਰਹਾਂਗੇ। ਤੁਹਾਡਾ ਕੋਈ ਕੁਐਸਚਨ ਹੋਵੇ, ਤੁਹਾਡਾ ਪ੍ਰਸ਼ਨ ਹੋਵੇ ਤਾਂ ਜ਼ਰੂਰ ਦੱਸਿਓ। ਇਹ ਵੀਡੀਓ ਜਿਹੜਾ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ, ਧੰਨਵਾਦ। ਨੈੱਟ ਦੀ।